ਉਹ ਨਾਲ ਮਾਰੀ ਮੇਰੇ ਭਰਾ ਦੇ। ਉਹ ਕਿੱਥੇ ਵੱਜੀ ਗੋਲੀ? ਉਹ ਕਿੱਥੇ ਮਾਰੀ ਤੇਰੇ ਗੋਲੀ ਇਹਦੀ ਮਾਂ ਦੀ? ਗੋਪੀ ਓਏ, ਗੋਪੀ ਅੱਲਾ ਕਰੀ।
ਕਰਦੇ ਕੁੜੀਆ ਕੱਲਾ ਕੰਜਰ ਦੇ।
ਅੰਜਾ ਦੱਸ ਕੇ ਆਈ ਲੱਗੇ। ਹਾਏ ਮੈਂ ਗੋਪੀ ਚੋਲਾ ਦੀ ਆ ਕਿੱਥੇ ਮਾਰ
ਕੁੜੀ
ਗੋਪੀ।
ਉਹ ਕੰਜਰ ਦਾ ਭਰਾ ਮਰ ਕੇ ਤੇਰੇ।
ਉਹ ਨਾਲ ਮਾਰੀ ਮੇਰੇ ਭਰਾ ਦੇ। ਉਹ ਕਿੱਥੇ ਵੱਜੀ ਗੋਲੀ?
ਉਹ ਕਿੱਥੇ ਮਾਰੀ ਤੇਰੇ ਗੋਲੀ ਇਹਦੀ ਮਾਂ ਦੀ?
ਗੋਪੀ ਓਏ, ਗੋਪੀ ਅੱਲਾ ਕਰੀ।
ਕਰਦੇ ਕੁੜੀਆ ਕੱਲਾ ਕੰਜਰ ਦੇ।
ਅੰਜਾ ਦੱਸ ਕੇ ਆਈ ਲੱਗੇ। ਹਾਏ ਮੈਂ ਗੋਪੀ ਚੋਲਾ ਦੀ ਆ ਕਿੱਥੇ ਮਾਰ
ਕੁੜੀ
ਗੋਪੀ।
ਉਹ ਕੰਜਰ ਦਾ ਭਰਾ ਮਰ ਕੇ ਤੇਰੇ।
ਉਹ ਨਾਲ ਮਾਰੀ ਮੇਰੇ ਭਰਾ ਦੇ। ਉਹ ਕਿੱਥੇ ਵੱਜੀ ਗੋਲੀ?
ਉਹ ਕਿੱਥੇ ਮਾਰੀ ਤੇਰੇ ਗੋਲੀ ਇਹਦੀ ਮਾਂ ਦੀ?
ਗੋਪੀ ਓਏ, ਗੋਪੀ ਅੱਲਾ ਕਰੀ।
ਕਰਦੇ ਕੁੜੀਆ ਕੱਲਾ ਕੰਜਰ ਦੇ।
ਅੰਜਾ ਦੱਸ ਕੇ ਆਈ ਲੱਗੇ। ਹਾਏ ਮੈਂ ਗੋਪੀ ਚੋਲਾ ਦੀ ਆ ਕਿੱਥੇ ਮਾਰ
ਕੁੜੀ
ਗੋਪੀ।
ਉਹ ਕੰਜਰ ਦਾ ਭਰਾ ਮਰ ਕੇ ਤੇਰੇ।
ਉਹ ਨਾਲ ਮਾਰੀ ਮੇਰੇ ਭਰਾ ਦੇ। ਉਹ ਕਿੱਥੇ ਵੱਜੀ ਗੋਲੀ?
ਉਹ ਕਿੱਥੇ ਮਾਰੀ ਤੇਰੇ ਗੋਲੀ ਇਹਦੀ ਮਾਂ ਦੀ?
ਗੋਪੀ ਓਏ, ਗੋਪੀ ਅੱਲਾ ਕਰੀ।
ਕਰਦੇ ਕੁੜੀਆ ਕੱਲਾ ਕੰਜਰ ਦੇ।
ਅੰਜਾ ਦੱਸ ਕੇ ਆਈ ਲੱਗੇ। ਹਾਏ ਮੈਂ ਗੋਪੀ ਚੋਲਾ ਦੀ ਆ ਕਿੱਥੇ ਮਾਰ
ਕੁੜੀ
ਗੋਪੀ।
ਉਹ ਕੰਜਰ ਦਾ ਭਰਾ ਮਰ ਕੇ ਤੇਰੇ।